ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਤੇ ਜੀ। ਮੇਰੀ ਅੱਜ ਦੀ ਪਿਆਰੀ ਜੀ ਸਟੋਰੀ, ਬਹੁਤ ਹੀ ਇੰਟਰਸਟਿੰਗ ਸਟੋਰੀ, ਜਿਸ ਦਾ ਨਾਮ ਹੈਗਾ ਜੀ ਸੌ ਮਣ ਆਟਾ ਤੇ ਸੌ ਬੱਕਰਾ। ਦੁਬਾਰਾ ਫੇਰ ਦੱਸ ਦਿੰਦੀ ਹਾਂ ਮੇਰੀ ਸਟੋਰੀ ਦਾ ਨਾਮ ਸੌ ਮਣ ਆਟਾ ਤੇ ਸੌ ਬੱਕਰਾ। ਇੱਕ ਪਿੰਡ ਦੇ ਵਿੱਚ ਇੱਕ ਜੱਟ ਰਹਿੰਦਾ ਸੀ। ਉਸਨੇ ਆਪਣੀ ਧੀ ਦਾ ਵਿਆਹ ਕਰਨਾ ਸੀ, ਪਰ ਉਸਨੇ ਕਿਹਾ, ਭਾਈ ਜੇ ਜਿਹੜਾ ਵੀ ਮੇਰੀ ਧੀ ਨਾਲ ਵਿਆਹ ਕਰਾਊਗਾ, ਉਸ ਦੀਆਂ ਤਿੰਨ ਚਾਰ ਜਿਹੜੀਆਂ ਸ਼ਰਤਾਂ ਰੱਖ ਦਿੱਤੀਆਂ। ਉਹ ਕਿਹੜੀਆਂ ਸ਼ਰਤਾਂ ਸਨ? ਪਹਿਲੀ ਤਾਂ ਇਹ ਸ਼ਰਤ ਸੀ ਵੀ ਵੀ ਜਿਹੜੇ ਬਰਾਤੀ ਆਉਣਗੇ ਉਹ ਸੌ ਹੀ ਹੋਣਗੇ ਤੇ ਸਾਰੇ ਹੀ ਬਰਾਤੀ ਜੰਜ ਵਾਲੇ ਜਿਹੜੇ ਉਹ ਮੁੰਡੇ ਹੀ ਹੋਣਗੇ, ਜਵਾਨ ਹੀ ਹੋਣਗੇ, ਕੋਈ ਵੀ ਬੁੱਢਾ ਨਹੀਂ ਹੋਵੇਗਾ। ਤਾਂ ਦੂਜੀ ਸ਼ਰਤ ਇਹ ਸੀ ਵੀ ਜਿਹੜਾ ਮੁੰਡਾ ਡਾਂਗ ਲੈ ਕੇ ਆਊਗਾ ਹੱਥ 'ਚ ਫੜਨ ਵਾਲੀ, ਉਹਦੀਆਂ ਸੌ ਪੋਰੀਆਂ ਹੋਣਗੀਆਂ। ਤੇ ਅਖੀਰਲੀ ਉਹਦੀ ਸ਼ਰਤ ਇਹ ਸੀ ਵੀ ਜਦੋਂ ਬਰਾਤ ਢੁੱਕੇਗੀ, ਜੰਜ ਆਊਗੀ ਮੇਰੇ ਘਰੇ, ਤਾਂ ਹਰੇਕ ਇੱਕ ਇੱਕ ਬਰਾਤੀ ਨੂੰ ਇੱਕ ਬੱਕਰਾ ਤੇ ਇੱਕ ਮਣ ਆਟਾ ਖਾਣਾ ਪਊਗਾ। ਇਸੇ ਕਰਕੇ ਇੰਨੀਆਂ ਸ਼ਰਤਾਂ ਔਖੀਆਂ ਹੋਣ ਕਰਕੇ ਕੋਈ ਵੀ ਜੱਟ ਆਪਣੀ ਧੀ ਦਾ ਵਿਆਹ ਉਸ ਜੱਟ ਦੇ ਕੁੜੀ ਦੇ ਨਾਲ ਕਰਨ ਨੂੰ ਤਿਆਰ ਨਹੀਂ ਸੀ, ਕਿਉਂਕਿ ਨਾ ਤਾਂ ਕੋਈ ਮੁੰਡਾ ਗੱਭਰੂ ਇੰਨੀ ਇੱਕ ਬੱਕਰਾ ਤੇ ਸੌ ਮਣ ਆਟਾ ਖਾ ਸਕਦਾ ਸੀ ਤੇ ਬਹੁਤ ਹੀ ਔਖੀਆਂ, ਕੋਈ ਵੀ ਮੁੰਡਾ ਜੰਜ ਜਾਣ ਲਈ ਵੀ ਤਿਆਰ ਨਹੀਂ ਸੀ ਤੇ ਬਹੁਤ ਹੀ ਔਖੀਆਂ ਤੇ ਮੁਸ਼ਕਲ ਭਰੀਆਂ ਇਹ ਸ਼ਰਤਾਂ ਸਨ। ਬਹੁਤ ਟਾਈਮ ਬੀਤਿਆ, ਇੱਕ ਜੱਟ ਨੇ ਸੋਚਿਆ, ਕਿਉਂ ਨਾ ਮੈਂ ਇਸ ਜੱਟ ਦੀ ਧੀ ਦੇ ਘਰੇ ਆਪਣੇ ਪੁੱਤ ਦਾ ਰਿਸ਼ਤਾ ਕਰਾਂ। ਕੋਈ ਗੱਲ ਨਹੀਂ, ਖਾਣ ਪੀਣ ਦਾ ਤਾਂ ਹੱਲ ਹੋ ਜਾਊਗਾ, ਪਰ ਸੌ ਪੋਰੀਆਂ ਵਾਲੀ ਡਾਂਗ ਕਿੱਥੋਂ ਲਿਆਂਦੀ ਜਾਵੇ? ਉਹ ਘਰੇ ਬਹੁਤ ਹੀ ਜ਼ਿਆਦਾ ਸੋਚਦਾ ਹੈ ਤੇ ਵਿਚਾਰਦਾ। ਆਖਰਕਾਰ ਸ਼ਾਮਾਂ ਪਈਆਂ ਤਾਂ ਉਹ ਉਸ ਪਿੰਡ ਦੇ ਵਿੱਚ ਇੱਕ ਬੁੱਢਾ ਰਹਿੰਦਾ ਸੀਗਾ, ਉਹ ਉਹਦੇ ਕੋਲ ਚਲਾ ਗਿਆ ਤੇ ਜਾ ਕੇ ਕਹਿੰਦਾ ਵੀ ਬਾਪੂ ਜੀ, ਇੱਕ ਔਂਕੜ ਆ ਪਈ ਹੈ, ਇਸ ਦਾ ਹੱਲ ਕਰੋ। ਉਹ ਉਹਨੂੰ ਸਾਰੀ ਕਹਾਣੀ ਦੱਸਦਾ ਤੇ ਬਾਪੂ ਅੱਗੋਂ ਸੋਚਦਾ ਤੇ ਵਿਚਾਰਦਾ ਤੇ ਕਹਿੰਦਾ ਹੈ, ਭਾਈ ਤੂੰ ਹੁਣ ਆਪਣੇ ਘਰੇ ਚਲਾ ਜਾ, ਜਿਹਦਾ ਤੂੰ ਵਿਆਹ ਕਰਨਾ ਹੈ ਮੁੰਡੇ ਦਾ, ਉਸ ਨੂੰ ਮੇਰੇ ਕੋਲ ਭੇਜੀਂ। ਜੱਟ ਥੋੜ੍ਹੀ ਜਿਹੀ ਆਸ ਲੈ ਕੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਤੇ ਉੱਥੋਂ ਦੋਸਤੋ ਚਲਾ ਜਾਂਦਾ ਹੈ ਤੇ ਘਰ ਵਾਪਸ ਆ ਜਾਂਦਾ, ਮੁੰਡੇ ਨੂੰ ਭੇਜਣ ਦਾ ਬਾਪੂ ਅੱਗੇ ਵਾਅਦਾ ਕਰਦਾ ਹੈ। ਅਗਲੇ ਦਿਨ ਮੁੰਡਾ ਬਾਪੂ ਦੇ ਕੋਲ ਆ ਜਾਂਦਾ ਤੇ ਸਿੱਧਾ ਹੀ ਆਣ ਕੇ ਕਹਿਣ ਲੱਗਦਾ ਹੈ, ਬਾਪੂ ਛੇਤੀ ਹੀ ਹੱਲ ਦੱਸ, ਸੌ ਪੋਰੀਆਂ ਵਾਲੀ ਡਾਂਗ ਮੈਨੂੰ ਕਿੱਥੋਂ ਮਿਲੂਗੀ ਜਿਹੜਾ ਕਰਕੇ ਮੈਂ ਉਹਦੇ ਸਹੁਰੇ ਢੁੱਕ ਸਕਾਂ? ਉਹ ਬਾਪੂ ਕਹਿੰਦਾ, ਬਹਿ ਜਾ ਪੁੱਤਰਾ, ਬਹਿ ਜਾ। ਤਾਂ ਉਹ ਇਸ਼ਾਰਾ ਕਰਦਾ ਹੈ ਬੈਠਣ ਦਾ ਤੇ ਉਹ ਮੁੰਡਾ ਬੈਠ ਜਾਂਦਾ ਹੈ। ਤਾਂ ਬਾਪੂ ਉਸਨੂੰ ਕਈ ਸਵਾਲ ਤੇ ਜਵਾਬ ਕਰਦਾ ਹੈ ਤੇ ਆਖਰਕਾਰ ਕਹਿੰਦਾ, ਪੁੱਤਰਾ, ਤੂੰ ਐਂ ਕਰੀਂ, ਤੂੰ ਜਾਈਂ ਦਰਿਆ ਦੇ ਕੰਢੇ ਤੇ, ਜਦੋਂ ਉੱਥੇ ਧਰਤੀ ਦੀਆਂ ਡਿੱਗਾਂ ਡਿੱਗਣਗੀਆਂ ਨਾ, ਤਾਂ ਉੱਥੇ ਕਈ ਦੱਬਾਂ ਜਿਹੜੀਆਂ ਨੰਗੀਆਂ ਹੋ ਜਾਂਦੀਆਂ ਨੇ ਜੜ੍ਹਾਂ ਉਹਦੀਆਂ, ਤੂੰ ਉੱਥੋਂ ਇੱਕ ਦੱਬ ਹਜ਼ਾਰ ਵਾਲੀ ਲੈ ਆਈਂ, ਕਿਉਂਕਿ ਦੱਬ ਦੀਆਂ ਬਹੁਤ ਸਾਰੀਆਂ ਪੋਰੀਆਂ ਹੁੰਦੀਆਂ ਨੇ। ਤੇ ਮੁੰਡਾ ਜਾਂਦਾ ਹੈ ਦਰਿਆ ਤੇ ਤੇ ਉੱਥੋਂ ਦੱਬ ਲੈ ਆਉਂਦਾ ਹੈ। ਦੱਬ ਵੀ ਸੌ ਪੋਰੀਆਂ ਤੋਂ ਵੱਧ ਹੀ ਲੈ ਕੇ ਆਉਂਦਾ ਹੈ। ਜਦੋਂ ਉਹ ਦੱਬ ਲੈ ਆਉਂਦਾ ਤੇ ਬਾਪੂ ਨੂੰ ਲਿਆ ਕੇ ਵਿਖਾ ਦਿੰਦਾ, ਕਹਿੰਦਾ, ਬਾਪੂ, ਇਹਦਾ ਹੱਲ ਤਾਂ ਹੋ ਗਿਆ, ਪਰ ਅੱਗੇ ਬਹੁਤ ਹੋਰ ਮਸਲੇ ਨੇ। ਉਹ ਕਹਿੰਦਾ, ਤੂੰ ਘਬਰਾ ਨਾ, ਇਹ ਤਾਂ ਮੈਂ ਤੈਨੂੰ ਵਿਆਹ ਵਾਲੇ ਘਰੇ ਜਾ ਕੇ ਬਾਕੀ ਹੱਲ ਦੱਸੂਗਾ ਇਹਨਾਂ ਦਾ। ਉਹ ਕਹਿੰਦਾ, ਪਰ ਵਿਆਹ ਦੇ ਵਿੱਚ ਤਾਂ ਜਵਾਨ ਮੁੰਡੇ ਹੀ ਜਾਣੇ ਚਾਹੀਦੇ ਹਨ, ਬੁੱਢਾ ਕੋਈ ਨਹੀਂ ਜਾਣਾ ਚਾਹੀਦਾ। ਤੇ ਉਹ ਕਹਿੰਦਾ, ਇਹ ਕੋਈ ਵੱਡੀ ਖਾਸ ਗੱਲ ਨਹੀਂ, ਘਬਰਾ ਨਾ, ਤੂੰ ਮੈਨੂੰ ਸੰਦੂਕ ਦੇ ਵਿੱਚ ਪਾ ਕੇ ਲੈ ਜੀਂ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਣਾ। ਭਾਈ ਮੁੰਡਾ ਬਹੁਤ ਖੁਸ਼ ਹੁੰਦਾ ਹੈ ਤੇ ਘਰੇ ਜਾ ਕੇ ਕਹਿ ਦਿੰਦਾ ਹੈ, ਭਾਈ ਵਿਆਹ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਜਾਣ। ਤੇ ਸਾਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰਨੀਆਂ ਕਰ ਦਿੰਦੇ ਨੇ। ਆਖਿਰਕਾਰ ਜੰਝ ਕੁੜੀ ਵਾਲਿਆਂ ਦੇ ਘਰੇ ਢੁੱਕ ਪੈਂਦੀ ਹੈ। ਜਦੋਂ ਜੰਝ ਉਤਰਦੀ ਹੈ, ਉਸਦਾ ਸਵਾਗਤ ਬਹੁਤ ਸੋਹਣਾ ਕਰਦੇ ਨੇ। ਤਾਂ ਕੁੜੀ ਵਾਲੇ ਦਾ ਜਿਹੜਾ ਪਿਓ ਹੈ, ਉਹ ਪਿੰਡ ਦੇ ਮੁਖੀਏ ਨੂੰ ਮੁੰਡੇ ਦੇ ਕੋਲ ਭੇਜਦਾ ਤੇ ਮੁਖੀਆ ਕਹਿੰਦਾ, ਲਿਆਓ ਜੀ, ਸ਼ਰਤਾਂ ਦੇ ਮੁਤਾਬਕ ਆਪਣੀ ਸੌ ਪੋਰੀਆਂ ਵਾਲੀ ਡਾਂਗ ਵਿਖਾਓ। ਤੇ ਮੁੰਡੇ ਨੇ ਦੱਬ ਕੱਢ ਕੇ ਉਸ ਨੂੰ ਦੇ ਦਿੱਤੀ। ਕਹਿੰਦਾ, ਜੀ ਮੁਖੀਆ ਜੀ, ਦੇਖ ਲਓ, ਸੌ ਪੋਰੀਆਂ ਤੋਂ ਵੱਧ ਹੀ ਨੇ, ਜੇ ਘੱਟ ਹੋਵੇ ਤਾਂ ਸਾਨੂੰ ਦੱਸ ਦਿਓ। ਤਾਂ ਮੁਖੀਏ ਦੱਬ ਨੂੰ ਉਹ ਪੋਰੀਆਂ ਨੂੰ ਗਿਣਦੇ ਨੇ, ਉਹ ਪੂਰੀਆਂ ਹੀ ਹੁੰਦੀਆਂ ਨੇ। ਉਹ ਕਹਿੰਦੇ, ਬੇਟਾ, ਇਹ ਸ਼ਰਤ ਤਾਂ ਤੇਰੀ ਬਿਲਕੁਲ ਸਹੀ ਹੈ, ਹੁਣ ਦੱਸੋ ਅਸੀਂ ਬੱਕਰੇ ਝੜਕਾਉਣੇ ਸ਼ੁਰੂ ਕਰੀਏ, ਸੌ ਮਣ ਆਟਾ ਪਕਾਉਣਾ ਸ਼ੁਰੂ ਕਰੀਏ, ਵੀ ਤੁਸੀਂ ਦੱਸੋ। ਤੇ ਇਹ ਗੱਲ ਸੁਣ ਕੇ ਸਾਰੇ ਗੱਭਰੂ ਹੈਰਾਨ ਹੋ ਗਏ ਵੀ ਅਸੀਂ ਇਹ ਇੱਕ ਬੱਕਰਾ ਤੇ ਇੱਕ ਮਣ ਆਟਾ ਇਕੱਲੇ ਕਿਵੇਂ ਖਾਵਾਂਗੇ? ਤਾਂ ਮੁੰਡਾ ਕਹਿੰਦਾ, ਭਾਈ ਜੀ, ਸਾਨੂੰ ਸਮਾਂ ਦਿਓ, ਅਸੀਂ ਤੁਹਾਨੂੰ ਸੋਚ ਵਿਚਾਰ ਕੇ ਦੱਸਦੇ ਹਾਂ। ਉੱਥੋਂ ਪਿੰਡ ਦੇ ਮੁਖੀਏ ਚਲੇ ਜਾਂਦੇ ਨੇ ਤੇ ਵਿਆਹ ਵਾਲਾ ਮੁੰਡਾ ਹੌਲੀ ਹੌਲੀ ਕਰਦਾ ਸੰਦੂਕ ਦੇ ਨੇੜੇ ਚਲਾ ਜਾਂਦਾ। ਤਾਂ ਹੌਲੀ ਕੁ ਦਿਨ ਸੰਦੂਕ ਦੇ ਵਿੱਚ ਮੂੰਹ ਪਾ ਕੇ ਕਹਿੰਦਾ, ਬਾਪੂ ਜੀ, ਉਹਨਾਂ ਨੇ ਆਹ ਸ਼ਰਤ ਕੱਢ ਰੱਖੀ ਹੈ ਵੀ ਇੱਕ ਇੱਕ ਜਾਣੇ ਨੂੰ ਅਹ ਵੀ ਇੱਕ ਇੱਕ ਬੱਕਰਾ ਤੇ ਇੱਕ ਇੱਕ ਮਣ ਆਟਾ ਖਾਣਾ ਪਵੇਗਾ, ਇਸ ਦਾ ਹੱਲ ਹੁਣ ਕੀ ਕਰੀਏ? ਉਹ ਕਹਿੰਦਾ, ਇਹ ਵੀ ਕੋਈ ਖਾਸ ਗੱਲ ਨਹੀਂ ਪੁੱਤਰਾ, ਤੂੰ ਇੰਜ ਕਰ, ਪਹਿਲਾਂ ਇੱਕ ਬੱਕਰਾ ਕਹਿ ਬਣਾਉਣ ਨੂੰ ਤੇ ਇੱਕ ਮਣ ਆਟਾ ਪਕਾਉਣ ਨੂੰ ਕਹਿ, ਐਵੇਂ ਤੁਸੀਂ ਸੌ ਜਾਣੇ ਜੇ ਤੇ ਤੁਹਾਨੂੰ ਤੁਸੀਂ ਵਾਰੋ ਵਾਰੀ ਏਦਾਂ ਹੀ ਕਰਿਆ ਜੇ। ਤੇ ਮੁੰਡੇ ਨੇ ਮੁਖੀਏ ਨੂੰ ਕਿਹਾ ਵੀ ਪਹਿਲਾਂ ਤੁਸੀਂ ਇੱਕ ਬੱਕਰਾ ਤਾਂ ਇੱਕ ਮਣ ਆਟਾ ਹੀ ਪਕਾਉਣਾ ਸ਼ੁਰੂ ਕਰ ਦਿਓ, ਤਾਂ ਤੁਹਾਨੂੰ ਸੌ ਜਾਣਿਆਂ ਨੂੰ ਵੰਡ ਦੇ ਵਿੱਚ ਕੁਝ ਵੀ ਨਹੀਂ ਆਉਣਾ। ਤੇ ਇਸੇ ਕ ਮੁੰਡੇ ਨੇ ਫਿਰ ਬਾਪੂ ਦੀ ਗੱਲ ਮੰਨੀ। ਜਦੋਂ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਤਾਂ ਬੱਕਰੇ ਦੀ ਤਾਂ ਬੋਟੀ ਬੋਟੀ ਆਈ ਤੇ ਮਾਸ ਦੀ ਬੁਰਕੀ ਬੁਰਕੀ ਆਈ ਸਾਰਿਆਂ ਨੂੰ। ਇੰਜ ਕਰਦੇ ਕਰਦੇ ਸਾਰੇ ਬੱਕਰੇ ਖਤਮ ਹੋ ਗਏ ਤੇ ਆਟਾ ਵੀ ਮੁੱਕਣ ਵਾਲਾ ਹੀ ਸੀ। ਤੇ ਕੁੜੀ ਦਾ ਪਿਓ ਸੋਚਾਂ ਵਿੱਚ ਪੈ ਗਿਆ, ਇਹ ਕਿੱਦਾਂ ਹੋ ਸਕਦਾ ਹੈ, ਇਹ ਮੁੰਡੇ ਇੰਨੇ ਸਿਆਣੇ ਕਿਵੇਂ ਹੋ ਸਕਦੇ ਨੇ?
ਪੱਕਾ ਇਹਨਾਂ ਦੇ ਨਾਲ ਕੋਈ ਬੁੱਢਾ ਆਇਆ ਹੋਇਆ ਹੈ। ਤਾਂ ਉਸ ਨੇ ਬਰਾਤੀਆਂ ਦੀ ਤਲਾਸ਼ੀ ਲਈ। ਜਦੋਂ ਦੇਖਿਆ ਕਿ ਸੰਦੂਕ ਦੇ ਵਿੱਚ ਬੁੱਢਾ ਲੁਕਿਆ ਹੋਇਆ ਹੈ, ਤਾਂ ਫਿਰ ਸਾਰੇ ਜਾਣੇ ਹੱਸ ਪੈਂਦੇ ਨੇ ਤੇ ਮੁਖੀਆ ਕਹਿੰਦਾ, ਐਵੇਂ ਤਾਂ ਨਹੀਂ ਅੱਗੇ ਲੋਕੀ ਕਹਿੰਦੇ ਵੀ ਬੁੱਢਿਆਂ ਨੂੰ ਤਾਂ ਸੰਦੂਕ ਦੇ ਵਿੱਚ ਹੀ ਪਾ ਕੇ ਲੈ ਜਾਂਦੇ ਸੀ। ਤੇ ਉੱਥੋਂ ਥੋੜਾ ਜਿਹਾ ਉਹਦਾ ਪਿਓ ਜਿਹੜਾ ਸੀ ਕੰਨੀ ਕਤਰਾਉਣ ਲੱਗਾ, ਪਰ ਮੁਖੀ ਨੇ ਕਿਹਾ, ਤੈਨੂੰ ਬਾਅਦ ਵਿੱਚ ਪਤਾ ਲੱਗਿਆ, ਹੁਣ ਮੁੰਡੇ ਨੇ ਤੇਰੀਆਂ ਸ਼ਰਤਾਂ ਦੇ ਮੁਤਾਬਕ ਸਾਰੀਆਂ ਸ਼ਰਤਾਂ ਜਿੱਤ ਲਈਆਂ ਨੇ। ਤੇ ਬੁੱਢਾ ਵੀ ਫਿਰ ਬਾਪੂ ਕਹਿੰਦਾ, ਆਪਣੀ ਧੀ ਦਾ ਹੱਥ ਇਸ ਪੁੱਤ ਦੇ ਹੱਥ ਤੇ ਧਰ ਤੇ ਲਾਵਾਂ ਦੇ, ਫੇਰੇ ਦੇ ਤੇ ਇਹਨਾਂ ਨੂੰ ਇੱਥੋਂ ਆਪਣੀ ਧੀ ਦੀ ਡੋਲੀ ਤੋਰ। ਤੇ ਫਿਰ ਜੱਟ ਨੇ ਆਪਣੀ ਧੀ ਦਾ ਰਿਸ਼ਤਾ ਉਸ ਮੁੰਡੇ ਦੇ ਨਾਲ ਕਰ ਦਿੱਤਾ ਤੇ ਰਾਜੀ ਖੁਸ਼ੀ ਜਿਹੜੀ ਬਰਾਤ ਉੱਥੋਂ ਰਵਾਨਾ ਕਰ ਦਿੱਤੀ। ਜੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।